ਸੋ ਹੁਣ ਪਹਿਲਾਂ ਤਾਂ ਮੈਂ ਪੁੱਛੂੰਗੀ ਤੁਹਾਨੂੰ ਕਿ ਮੈਂ ਤੇਰੇ ਕੁਰਬਾਨ ਫਿਲਮ ਦੇ ਵਿੱਚ ਕਿੱਦਾਂ ਦਾ ਕਿਰਦਾਰ ਆ ਤੁਹਾਡਾ?
ਮੇਰਾ ਜਿਵੇਂ ਆਹ ਫੋਟੋ ਦੇਖ ਰਹੇ ਹਾਂ ਆਪਾਂ, ਮੇਰਾ ਨਾਂ ਜਗਜੀਤ ਆ, ਪ੍ਰੋਫੈਸਰ ਆ ਅਤੇ ਨਾਲ ਨਾਲ ਮੈਂ ਰਾਈਟਰ ਵੀ ਹਾਂ।
ਓਕੇ,
ਸੋ
ਸੋ ਪ੍ਰੋਫੈਸਰ ਦਾ ਕਿਰਦਾਰ ਹੈ ਨਾ, ਤੁਸੀਂ ਹੁਣੇ ਦੱਸਿਆ। ਸੋ ਕਾਲਜ ਟਾਈਮ ਦੀਆਂ ਮੈਮਰੀਜ਼ ਕੁਝ ਰਿਮਾਈਂਡ ਹੋਈਆਂ, ਕੁਝ ਰੀਫਰੈਸ਼ ਹੋਇਆ, ਜਾਂ ਕਾਲਜ ਦੇ ਵਿੱਚ ਤੁਹਾਨੂੰ ਕਿਸੇ ਟੀਚਰ ਤੇ ਕ੍ਰਸ਼ ਸੀਗਾ?
ਸੀ ਮੈਂ ਨਾ ਕਾਲਜ ਗਿਆ ਹੀ ਨਹੀਂ, ਮੈਂ ਸਕੂਲ ਤੋਂ ਬਾਅਦ ਕੰਮ ਕਰਨ ਲੱਗ ਗਿਆ ਪਲੱਸ ਟੂ ਤੋਂ ਬਾਅਦ, ਅਤੇ ਕਾਲਜ ਮੈਂ ਗਿਆ ਨਹੀਂ।
ਓ ਓਕੇ
ਮੈਂ ਪਿੱਛੇ ਜਿਹੇ ਯੂਨੀਵਰਸਿਟੀ ਜ਼ਰੂਰ ਗਿਆ, ਇੱਕ ਸਾਲ ਮੈਂ ਉਰਦੂ ਦਾ ਕੋਰਸ ਕੀਤਾ ਅਤੇ ਉਦੋਂ ਯੂਨੀਵਰਸਿਟੀ ਗਿਆ, ਉਹ ਵੀ ਸਿਰਫ ਇਸ ਚੱਕਰ 'ਚ ਕਿ ਯਾਰ ਮੈਂ ਤਾਂ ਕਾਲਜ ਦੀ ਲਾਈਫ ਹੀ ਨਹੀਂ ਦੇਖੀ।
ਓਕੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਮੈਂ ਤੇਰੇ ਕੁਰਬਾਨ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ ਤੇ Bunty Bains ਮੇਰੇ ਨਾਲ ਹੈਗੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਬੰਟੀ ਤੁਹਾਡਾ ਪਹਿਲਾਂ ਤਾਂ, ਐਂਡ ਬਹੁਤ ਸਾਰੀਆਂ ਮੁਬਾਰਕਾਂ।
Thank you, thank you Manpreet, thank you ਜੀ, ਸ਼ੁਕਰੀਆ, ਮਿਹਰਬਾਨੀ।
ਬਹੁਤ ਲੰਬੇ ਸਮੇਂ ਬਾਅਦ ਨਜ਼ਰ ਆਉਂਦੇ ਹੋ ਫਿਲਮਾਂ ਦੇ ਵਿੱਚ। ਬੈਕ ਐਂਡ ਤੇ ਬਹੁਤ ਸੋਹਣੀ ਲਿਖਤ ਹੈ ਇਹਨਾਂ ਦੀ, ਅਸੀਂ ਸੁਣਦੇ ਹਾਂ, ਗੂੰਜਦੀ ਹੈ ਸਾਡੇ ਕੰਨਾਂ ਦੇ ਵਿੱਚ, ਪਰ ਜਦੋਂ Bunty Bains ਔਨ ਸਕਰੀਨ ਆਉਂਦੇ ਨੇ ਤਾਂ ਕੁਝ ਅਲੱਗ ਹੀ ਚਮਕ ਹੁੰਦੀ ਹੈ, ਰਾਈਟ? ਸੋ ਹੁਣ ਪਹਿਲਾਂ ਤਾਂ ਮੈਂ ਪੁੱਛੂੰਗੀ ਤੁਹਾਨੂੰ ਕਿ ਮੈਂ ਤੇਰੇ ਕੁਰਬਾਨ ਫਿਲਮ ਦੇ ਵਿੱਚ ਕਿੱਦਾਂ ਦਾ ਕਿਰਦਾਰ ਆ ਤੁਹਾਡਾ?
ਮੇਰਾ ਜਿਵੇਂ ਆਹ ਫੋਟੋ ਦੇਖ ਰਹੇ ਹਾਂ ਆਪਾਂ, ਪਹਿਲਾਂ ਤਾਂ ਜਿਵੇਂ ਸ਼ਾਇਰ ਕੀਤੀ ਸੀ ਮੈਂ, ਉਹਦੇ 'ਚ ਲੁੱਕ ਅਲੱਗ ਤਰ੍ਹਾਂ ਦੀ ਸੀਗੀ, ਅਲੱਗ ਤਰ੍ਹਾਂ ਦਾ ਕਰੈਕਟਰ ਸੀ ਅਤੇ ਇਹਦੇ 'ਚ ਅਲੱਗ ਤਰ੍ਹਾਂ ਦਾ। ਮੇਰਾ ਨਾਂ ਜਗਜੀਤ ਆ, ਪ੍ਰੋਫੈਸਰ ਹਾਂ ਅਤੇ ਨਾਲ ਨਾਲ ਮੈਂ ਰਾਈਟਰ ਵੀ ਹਾਂ।
ਓਕੇ,
ਸੋ ਮੁਹੱਬਤ, ਇਸ਼ਕ ਦੇ ਆਲੇ ਦੁਆਲੇ ਦੀ ਕਹਾਣੀ ਹੈ ਅਤੇ ਮੈਨੂੰ ਤਾਂ ਵਧੀਆ ਲੱਗਿਆ ਫਿਲਮ ਕਰਕੇ, ਬਹੁਤ ਸੋਹਣੀ ਫਿਲਮ ਬਣਾਈ ਹੈ director ਨੇ, ਰਾਈਟਰਸ ਨੇ, ਬੜੀ ਮਿਹਨਤ ਦੇ ਨਾਲ ਅਤੇ ਬੜੇ ਤਰੀਕੇ ਦੇ ਨਾਲ ਫਿਲਮ ਬਣਾਈ ਹੈ।
that's good. Okay
ਮੈਂ ਆਪ ਦੇਖੀ ਐਡਿਟ 'ਤੇ, ਬਹੁਤ ਸੋਹਣੀ ਲੱਗੀ।
ਓਕੇ, ਤੁਸੀਂ ਦੇਖ ਲਈ ਫਿਲਮ?
ਹਾਂਜੀ ਹਾਂਜੀ, ਕੱਚੀ ਕੱਚੀ ਜੀ, ਕੱਚੀ ਕੱਚੀ।
That's nice.
ਹਾਂਜੀ।
So what is love according to you? ਮਤਲਬ ਪਿਆਰ ਦਾ ਅ, ਪਿਆਰ ਤੁਹਾਡੇ ਲਈ ਕੀ ਹੈ, ਹੈ ਨਾ? ਅਗਰ ਉਹਨੂੰ ਇੱਕ ਵਰਡ ਦੇ ਵਿੱਚ ਡਿਫਾਈਨ ਕਰਨਾ ਹੋਵੇ ਜਾਂ ਇੱਕ ਲਾਈਨ ਦੇ ਵਿੱਚ ਡਿਫਾਈਨ ਕਰਨਾ ਹੋਵੇ, ਕਿਉਂਕਿ ਇੱਕ ਰਾਈਟਰ ਤੋਂ ਬੈਟਰ ਇਹ ਚੀਜ਼ ਕੋਈ ਨਹੀਂ ਜਾਣ ਸਕਦਾ।
ਨੋ, ਪਿਆਰ ਇੱਕ ਲਾਈਨ 'ਚ ਹੋ ਹੀ ਨਹੀਂ ਸਕਦਾ।
ਓ ਨਾਈਸ,
ਇੱਕ ਲਾਈਨ ਪਿਆਰ ਦੇ ਲਈ ਤਾਂ ਗ੍ਰੰਥਾਂ ਦੇ ਗ੍ਰੰਥ ਮੁੱਕ ਗਏ, ਗਾਣਿਆਂ ਦੇ ਗਾਣੇ ਮੁੱਕ ਗਏ, ਫਿਲਮਾਂ ਦੀਆਂ ਫਿਲਮਾਂ ਬਣ ਗਈਆਂ।
ਰਾਈਟ ਰਾਈਟ।
ਸੋ ਪਿਆਰ ਨਹੀਂ ਹੋ ਸਕਦਾ ਡਿਸਕ੍ਰਾਈਬ ਇੱਕ ਲਾਈਨ 'ਚ ਜਾਂ ਇੱਕ ਵਰਡ 'ਚ, ਮੈਨੂੰ ਤਾਂ ਐਂ ਲੱਗਦਾ ਹੁੰਦਾ।
ਹੂੰ
ਸੋ ਪਿਆਰ ਦੀ ਗੱਲ ਤਾਂ ਮੁੱਕਦੀ ਵੀ ਨਹੀਂ ਕਦੇ, ਪਿਆਰ ਦੇ ਨਾਲ ਤਾਂ ਸਾਰਾ ਕੁਛ ਹੀ ਚੱਲਦਾ ਰਹਿੰਦਾ, ਦਰਦ ਵੀ, ਖੁਸ਼ੀਆਂ ਵੀ ਅਤੇ ਜ਼ਿੰਦਗੀ ਵੀ, ਸਾਰਾ ਕੁਛ ਪਿਆਰ ਦੇ ਨਾਲ ਨਾਲ ਚੱਲਦਾ ਰਹਿੰਦਾ।
ਹੂੰ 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 ਸੋ ਇਹ ਟ੍ਰਾਇੰਗਲ ਨਜ਼ਰ ਆ ਰਿਹਾ ਜਿਹੜਾ ਹੈ ਨਾ, ਇਹ ਟ੍ਰਾਇੰਗਲ ਦੇ ਵਿੱਚ ਜਿਹੜੇ ਟਵਿਸਟ ਨੇ ਉਹ ਅ, ਬੰਟੀ ਤੁਹਾਡੇ ਕਰਕੇ ਫਿਲਮ ਦੇ ਵਿੱਚ ਦੇਖਾਂਗੇ ਜਾਂ ਕਿਸੇ ਕੁੜੀ ਕਰਕੇ ਟਵਿਸਟ ਹੋਣਗੇ? ਕਿਉਂਕਿ ਇਹ ਤਾਂ ਮੈਂ ਪੁੱਛੂਗੀ ਨਹੀਂ ਕਿ ਐਂਡ ਤੇ ਬੰਟੀ ਕਿਹਦੇ ਕੋਲ ਜਾਂਦੇ ਨੇ, ਇਹ ਤਾਂ ਮਤਲਬ ਬਣਦਾ ਨਹੀਂ ਸਵਾਲ, ਹੈ ਨਾ? ਸੋ ਟਵਿਸਟ ਕਿਹਦੇ ਕਰਕੇ ਆਉਂਦੇ ਨੇ ਜਿਹੜਾ ਟ੍ਰਾਇੰਗਲ ਤੁਸੀਂ ਦੇਖ ਰਹੇ ਹੋ?
ਸੋ ਦੇਖੋ, ਮੈਂ ਇਹਦੇ 'ਚ ਵਿਚਾਲੇ ਤਾਂ ਮੈਂ ਹੀ ਹਾਂ, ਮੈਂ ਮਤਲਬ ਜਗਜੀਤ, ਜਗਜੀਤ ਵਿਚਾਲੇ ਹੈ।
ਬਿਲਕੁਲ, ਰਾਈਟ।
ਸੋ ਜਗਜੀਤ ਦੇ ਦੁਆਲੇ ਗੱਲਾਂ ਘੁੰਮਦੀਆਂ ਨੇ। ਜਗਜੀਤ ਜਿਹੜਾ ਰਾਈਟਰ ਹੈ, ਫੇਮਸ ਥੋੜ੍ਹਾ ਜਿਹਾ ਗੀਤਕਾਰ ਵੀ ਹੈ ਅਤੇ ਉਹ ਸ਼ੇਰੋ ਸ਼ਾਇਰੀ ਵੀ ਲਿਖਦਾ, ਪ੍ਰੋਫੈਸਰ ਹੈ ਇੱਕ। ਇਹਨਾਂ 'ਚੋਂ ਇੱਕ ਨੂਰ ਹੈ, ਨਾਇਕਰਾ ਹੋਣੀ ਨੂਰ ਨੇ, ਉਹ ਸਟੂਡੈਂਟ, ਐਕਸ ਸਟੂਡੈਂਟ ਹੈ ਅਤੇ ਇਹ ਨਾਲ ਕੁਲੀਗ ਪ੍ਰੋਫੈਸਰ ਨੇ ਨਾਲ ਅੰਮ੍ਰਿਤਾ ਸਾਵਨ ਹੋਣੀ।
ਓਕੇ
ਸੋ ਇਹ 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 ਚੀਜ਼ਾਂ ਦੇ ਦੁਆਲੇ ਕਹਾਣੀ ਚੱਲਦੀ ਹੈ ਅਤੇ ਪਰ ਇਹਦੇ ਨਾਲ ਨਾਲ ਇੱਕ ਹੋਰ ਅਲੱਗ ਟਰੈਕ ਵੀ ਹੈ ਜਿਹੜਾ ਕੁਲਜਿੰਦਰ ਹੋਣਾ ਦਾ, ਅਮਨ ਹੋਣਾ ਦਾ ਵੀ ਇੱਕ ਅਲੱਗ ਟਰੈਕ ਹੈ। ਸੋ ਰੂਟੀਨ ਵਰਗੀਆਂ ਫਿਲਮਾਂ ਜਿਵੇਂ ਆਉਂਦੀਆਂ ਨੇ, ਵਧੀਆ ਹੁੰਦੀਆਂ ਨੇ ਸਾਰੀਆਂ, ਪਰ ਇਹ ਫਿਲਮ ਐਡਿਟ 'ਤੇ ਮੈਨੂੰ ਦੇਖ ਕੇ ਐਂ ਲੱਗਿਆ ਵੀ ਯਾਰ ਇਹ ਤਾਂ ਵਧੀਆ ਬਣਾ ਲਈ, ਵਧੀਆ ਬਣ ਗਈ ਅਤੇ ਬਹੁਤ ਵਧੀਆ ਬਣੀ ਹੋਈ ਹੈ ਫਿਲਮ ਅਤੇ ਤੁਸੀਂ ਦੇਖੋਗੇ, ਤੁਹਾਨੂੰ ਦੇਖ ਕੇ ਵਧੀਆ ਚੰਗਾ ਲੱਗੂਗਾ।
that's good. So professor ਦਾ ਕਿਰਦਾਰ ਹੈ ਨਾ, ਤੁਸੀਂ ਹੁਣੇ ਦੱਸਿਆ। ਸੋ ਕਾਲਜ ਟਾਈਮ ਦੀਆਂ ਮੈਮਰੀਜ਼ ਕੁਝ ਰਿਮਾਈਂਡ ਹੋਈਆਂ, ਕੁਝ ਰਿਫਰੈਸ਼ ਹੋਇਆ, ਜਾਂ ਕਾਲਜ ਦੇ ਵਿੱਚ ਤੁਹਾਨੂੰ ਕਿਸੇ ਟੀਚਰ ਤੇ ਕ੍ਰਸ਼ ਸੀਗਾ ਜਾਂ ਕਦੇ ਪਿਆਰ ਹੋਇਆ, ਜਾਂ ਹੈ ਨਾ ਕਦੇ ਅ, ਤੁਹਾਨੂੰ ਲੱਗਿਆ ਕਿ ਯਾਰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਪਰ ਹੋ ਨਹੀਂ ਪਾਈ, ਸੋ ਇਹ ਫਿਲਮ ਦੇ ਵਿੱਚ ਮੈਂ ਕਿਤੇ ਕਿਤੇ ਆਪਣੇ ਡ੍ਰੀਮਸ ਪੂਰੇ ਕਰ ਰਿਹਾ?
ਸੀ ਮੈਂ ਨਾ ਕਾਲਜ ਗਿਆ ਹੀ ਨਹੀਂ, ਮੈਂ ਸਕੂਲ ਤੋਂ ਬਾਅਦ ਕੰਮ ਕਰਨ ਲੱਗ ਗਿਆ ਪਲੱਸ ਟੂ ਬਾਅਦ, ਅਤੇ ਕਾਲਜ ਮੈਂ ਗਿਆ ਨਹੀਂ।
ਓ okay
ਮੈਂ ਪਿੱਛੇ ਜਿਹੇ ਯੂਨੀਵਰਸਿਟੀ ਜ਼ਰੂਰ ਗਿਆ, ਇੱਕ ਸਾਲ ਮੈਂ ਉਰਦੂ ਦਾ ਕੋਰਸ ਕੀਤਾ ਅਤੇ ਉਦੋਂ ਯੂਨੀਵਰਸਿਟੀ ਗਿਆ, ਉਹ ਵੀ ਸਿਰਫ ਇਸ ਚੱਕਰ 'ਚ ਕਿ ਯਾਰ ਮੈਂ ਤਾਂ ਕਾਲਜ ਦੀ ਲਾਈਫ ਹੀ ਨਹੀਂ ਦੇਖੀ।
okay okay
ਸੋ ਕਾਲਜ ਮੈਂ ਗਿਆ ਨਹੀਂ ਸੀ ਕਦੇ, ਪਰ ਫਿਲਮ 'ਚ ਮੈਂ ਪ੍ਰੋਫੈਸਰ ਰਿਹਾ ਕਾਲਜ ਦਾ ਅਤੇ ਉਹ ਸਾਰੀਆਂ ਚੀਜ਼ਾਂ ਮੈਂ ਮਹਿਸੂਸ ਕੀਤਾ ਕਿ ਮੈਂ ਕਾਲਜ 'ਚ ਹੀ ਹਾਂ। ਮੈਂ ਜਿਵੇਂ ਨੂਰ ਮੇਰੀ ਇੱਕ ਹੋਰ ਵੀ ਕਰੈਕਟਰ ਹੈ, ਉਹ ਵੀ ਮੇਰੇ ਉਹ ਵੀ ਸਟੂਡੈਂਟ, ਅਤੇ ਉਹਨਾਂ ਦੇ ਨਾਲ ਜਿਹੜੇ ਸੀਨ ਹੁੰਦੇ ਸੀ ਅਤੇ ਉਦੋਂ ਮੈਨੂੰ ਮੈਂ ਮਹਿਸੂਸ ਕੀਤਾ ਵੀ ਕਾਲਜ ਦੀ ਲਾਈਫ ਇੱਦਾਂ ਦੀ। ਉਹ ਇਹ ਤਾਂ ਇਹ ਤਾਂ ਹੈ ਹੀ ਉਦੋਂ ਦੀ ਏਟੀਜ਼ ਦੀ, ਉੱਨੀ ਸੌ ਛਿਆਸੀ ਸਤਾਸੀ ਦੀ ਕਹਾਣੀ ਆ।
okay
ਤਾਂ ਮੈਨੂੰ ਲੱਗਿਆ ਵੀ ਅੱਛਾ ਯਾਰ ਵਧੀਆ ਸੀਗੀ ਲਾਈਫ ਕਾਲਜ ਦੀ।
that's good. So Naikra the I think first film ਹੈ ਨਾ ਕਿ ਇਹਨਾਂ ਨੇ ਅ, ਗਾਣਿਆਂ ਦੇ ਵਿੱਚ ਫੀਚਰਿੰਗ ਸ਼ਾਇਦ ਦੇਖੀ ਇਹਨਾਂ ਦੀ?
ਨਹੀਂ ਨਹੀਂ ਨਹੀਂ, ਮੌੜ 'ਚ ਸੀ, ਮੌੜ ਡੈਬਿਊ ਫਿਲਮ ਸੀ ਇਹਨਾਂ ਦੀ।
ਯੈਸ, ਮੋੜ ਚ ਸੀ, ਰਾਈਟ ਰਾਈਟ। ਸੋ ਇਹਨਾਂ ਦੇ ਨਾਲ ਕਿਦਾਂ ਦਾ ਲੱਗਿਆ ਕੰਮ ਕਰਕੇ?
ਬਹੁਤ ਵਧੀਆ, ਬਹੁਤ very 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 good actor.
She is a good actor, right?
Sawan ਹੋਣਾ ਨੇ ਤਾਂ ਪਹਿਲਾਂ ਹੀ ਕਿੰਨੀਆਂ ਫਿਲਮਾਂ ਕੀਤੀਆਂ ਨੇ ਅਤੇ ਨਾਇਕਰਾ ਹੋਣੀ ਇੰਨੇ ਵਧੀਆ ਗੁੱਡ ਗੁੱਡ ਐਕਟਰ ਨੇ, ਅਤੇ ਜਦੋਂ ਵਧੀਆ ਐਕਟਰ ਦੇ ਸਾਹਮਣੇ ਕੁਲਜਿੰਦਰ ਸਿੱਧੂ ਹੋਣੀ, ਸੋ ਇਹਨਾਂ ਸਭ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਸ਼ੇਡ ਸੀਗੇ ਕਰੈਕਟਰ ਦੇ, ਅਤੇ ਉਹਦੇ ਨਾਲ ਜਦੋਂ ਸਾਹਮਣੇ ਤੁਹਾਡੇ ਵਧੀਆ ਐਕਟਰ ਹੁੰਦਾ ਤਾਂ ਹੋਰ ਵੀ ਤੁਹਾਨੂੰ ਈਜ਼ੀ ਹੋ ਜਾਂਦਾ ਪਰਫੋਰਮ ਕਰਨਾ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਸ ਸਾਰਿਆਂ ਨਾਲ ਪਰਫੋਰਮ ਕਰਕੇ।
ਸੋ ਰਾਈਟਿੰਗ ਕਿਹੜੀਆਂ ਸਿਚੁਏਸ਼ਨਸ ਦੇ ਵਿੱਚ ਬੰਟੀ ਨੇ ਲਿਖਣੀ ਸ਼ੁਰੂ ਕੀਤੀ? ਜਿਵੇਂ ਤੁਸੀਂ ਦੱਸਿਆ ਹਨਾ, ਮੈਂ ਸਕੂਲ ਸਕੂਲ ਗਿਆ ਲੇਕਿਨ ਮੈਂ ਕਾਲਜ ਨਹੀਂ ਗਿਆ। ਸੋ ਕਦੋਂ ਲਿਖਣਾ ਸ਼ੁਰੂ ਕੀਤਾ ਔਰ ਕਿਹੜੀ ਸਿਚੁਏਸ਼ਨ ਸੀਗੀ, ਕਿਹੜੇ ਸਰਕਮਸਟੈਂਸਸ ਸੀਗੇ ਜਾਂ ਲਿਖਣ ਦਾ ਸ਼ੌਕ ਸੀ?
ਨਹੀਂ ਨਹੀਂ, ਮੈਨੂੰ ਸਕੂਲ ਤੋਂ ਹੀ ਸ਼ੌਂਕ ਸੀ ਲਿਖਣ ਦਾ। ਸ਼ੌਂਕ ਤਾਂ ਮੈਨੂੰ ਸਕੂਲ ਲੱਗਣ ਤੋਂ ਪਹਿਲਾਂ ਹੀ ਹੋ ਗਿਆ ਸੀਗਾ, ਜਦੋਂ ਮੈਂ ਤਵੇ 'ਤੇ ਜਾਂ ਰੇਡੀਓ, ਰੇਡੂਆ ਹੁੰਦਾ ਸੀ ਜਿਹੜਾ ਉਹਦੇ 'ਚ ਗਾਣੇ ਸੁਣਦਾ ਹੁੰਦਾ ਸੀ, ਤਾਂ ਮੈਨੂੰ ਸ਼ੌਂਕ ਹੁੰਦਾ ਸੀ ਯਾਰ ਇਹ ਜਿਹਨੇ ਗਾਣਾ ਲਿਖਿਆ ਹੋਇਆ ਉਹਦਾ ਨਾਂ ਸਾਰੇ ਪਿੰਡ 'ਚ ਸੁਣਦਾ, ਦੂਰ ਤੱਕ ਸੁਣਦਾ। ਤਾਂ ਉਦੋਂ ਉਹ ਮੇਰੇ ਪਹਿਲਾਂ ਹੀ ਦਿਮਾਗ 'ਚ ਉਹ ਗੱਲ ਬੈਠ ਗਈ ਸੀ ਅਤੇ ਲਿਖਣਾ ਮੈਂ ਸੈਵਨਥ ਏਟਥ 'ਚ ਸ਼ੁਰੂ ਕਰਤਾ ਸੀ। ਸਕੂਲ ਟਾਈਮ 'ਚ ਹੀ ਪੜ੍ਹਦੇ ਪੜ੍ਹਦੇ ਗਾਣੇ ਰਿਕਾਰਡ ਹੋਣ ਲੱਗ ਗਏ ਅਤੇ ਪਲੱਸ ਟੂ ਤੋਂ ਬਾਅਦ ਫਿਰ ਸਾਰਾ ਇਸ ਪਾਸੇ ਹੀ ਹੋ ਗਿਆ।
ਕੀ ਬਾਤ ਹੈ। ਸੋ ਬੰਟੀ, ਕਿੱਦਾਂ ਦਾ ਲੱਗਦਾ ਹੈ ਜਦੋਂ ਮਤਲਬ ਮੋਸਟ ਆਫ the time ਆਪਣੇ ਗਾਣਿਆਂ ਦੇ ਵਿੱਚ Bunty Bains ਸੁਣਦੇ ਹੋ, ਬੈਂਸ ਬੈਂਸ ਸੁਣਦੇ ਹੋ, ਸੋ ਕਿੱਦਾਂ ਦੀ ਫੀਲਿੰਗ ਹੁੰਦੀ ਹੈ? ਕਿਉਂਕਿ ਜਦੋਂ ਤੁਸੀਂ ਜਿਸ ਚੀਜ਼ ਨੂੰ ਤੁਸੀਂ ਆਪਣੀ ਕਲਮ ਦੇ ਨਾਲ ਸ਼ਿੰਗਾਰਦੇ ਹੋ, ਉਹ ਕਿਸੇ ਦੀ ਵੋਕਲ ਦੇ ਜ਼ਰੀਏ ਲੋਕਾਂ ਤੱਕ ਪਹੁੰਚਦੀ ਹੈ, ਹੈ ਨਾ, ਔਰ ਲੋਕ ਉਸ ਨੂੰ ਇੰਜੋਏ ਕਰਦੇ ਨੇ। ਚਾਹੇ ਵਿਆਹ ਸ਼ਾਦੀਆਂ 'ਚ ਗਾਣੇ ਵੱਜਦੇ ਨੇ ਤਾਂ ਬੰਟੀ ਦਾ ਨਾਮ ਵੱਜਦਾ ਹੈ ਨਾ, ਚਾਹੇ ਅਸੀਂ ਡਰਾਈਵ ਕਰ ਰਹੇ ਹਾਂ ਤਾਂ ਬੰਟੀ ਦੇ ਗਾਣੇ ਚੱਲ ਰਹੇ ਹੈ। ਸੋ ਕਿੱਦਾਂ ਲੱਗਦਾ ਹੈ ਔਰ ਖੁਦ ਕਦੇ ਟਰਾਈ ਕੀਤਾ ਗਾਉਣ ਦਾ ਕਿ ਮੈਂ ਵੀ ਗਾ ਲਵਾਂ?
ਨਹੀਂ ਨਹੀਂ, ਮੈਂ ਟਰਾਈ ਮੈਂ ਕਰਨਾ ਵੀ ਨਹੀਂ ਟਰਾਈ, ਇਹ ਤਾਂ ਮੈਂ ਸੋਚਿਆ ਹੋਇਆ। ਪਰ ਜੋ ਜਿਹੜੇ ਜਿਵੇਂ ਡੈਮੋ ਡੰਮੀ ਟਰੈਕ ਹੁੰਦਾ, ਜਦੋਂ ਕੰਪੋਜੀਸ਼ਨ ਕਰਨੀ ਹੁੰਦੀ ਹੈ ਜਾਂ ਗਾਣਾ ਸਕਰੈਚ ਰੈਡੀ ਕਰਨਾ ਹੁੰਦਾ, ਆਰਟਿਸਟ ਤੋਂ ਗਵਾਉਣਾ ਹੁੰਦਾ, ਉਦੋਂ ਮੈਂ ਗਾ ਕੇ ਦੇਖਦਾ ਹੁੰਦਾ। ਮੇਰੇ ਫੋਨ 'ਚ ਤਾਂ ਹੁੰਦੇ ਹੀ ਨੇ ਮੇਰੀ ਆਵਾਜ਼ 'ਚ ਗਾਣੇ, ਪਰ ਮੈਂ ਆਪ ਨਹੀਂ ਗਾਉਣਾ। ਵਧੀਆ ਲੱਗਦਾ ਅਤੇ ਇੰਨੇ ਲੰਬੇ ਸਮੇਂ ਤੱਕ ਗਾਣੇ ਜਿਵੇਂ ਹੁਣ ਵੀ ਕਰਦਾ, ਪਹਿਲਾਂ ਵੀ ਕਰਦਾ ਸੀਗਾ, ਵੀਹ ਬਾਈ ਸਾਲ ਹੋ ਗਏ, ਅਤੇ ਇੰਨੇ ਲੰਬੇ ਸਮੇਂ ਤੱਕ ਗਾਣੇ ਆਉਂਦੇ ਰਹਿੰਦੇ ਨੇ। ਹੁਣ ਵਾਲੇ ਕਲਾਕਾਰਾਂ ਨਾਲ ਵੀ ਕਰਦਾ, ਪਹਿਲਾਂ ਨਾਲ ਨਾਲ ਵੀ ਕੀਤੇ ਨੇ, ਉਹ ਹੋਰ ਜ਼ਿਆਦਾ ਵਧੀਆ ਲੱਗਦਾ ਕਿ ਕਿਉਂਕਿ ਕਈ ਵਾਰੀ ਨਾ ਮੈਨੂੰ ਐਂ ਲੱਗਦਾ ਹੁੰਦਾ, ਮੈਂ ਕਿੰਨੇ ਹੀ ਰਾਈਟਰ ਜਾਂ ਹੋ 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 ਮਤਲਬ ਉਹਨਾਂ ਦੀ ਲਾਈਫ ਬਾਰੇ ਸੁਣਦਾ ਰਹਿੰਦਾ ਕਿਸੇ ਤੋਂ ਜਾਂ ਪੜ੍ਹਦਾ ਰਹਿੰਦਾ, ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਕਈ ਵਾਰੀ ਸ਼ਾਇਦ ਲਿਖਣ ਵਾਲੇ ਤੋਂ ਜਾਂ ਮਿਊਜ਼ਿਕ ਕੰਪੋਜ਼ਰ ਤੋਂ, ਪ੍ਰੋਡਿਊਸਰ ਤੋਂ ਜਾਂ ਸਿੰਗਰ ਤੋਂ ਟਾਈਮ ਦੇ ਹਿਸਾਬ ਨਾਲ ਨਹੀਂ ਚੱਲਿਆ ਗਿਆ। ਅਤੇ ਮੈਨੂੰ ਵੀ ਨਹੀਂ ਪਤਾ ਕਿ ਮੈਂ ਕਿਵੇਂ ਅੱਜ ਵੀ ਮੇਰੇ ਗਾਣੇ ਆ ਰਹੇ ਨੇ ਜਾਂ ਆਉਣ ਵਾਲੇ ਨੇ ਅਤੇ ਉਹ ਆਈ ਜਾਂਦੇ ਨੇ। ਸੋ ਇਹ ਕੁਦਰਤ ਦੀ ਕਿਰਪਾ ਹੈ, ਵਾਹਿਗੁਰੂ ਦੀ, ਪਰਮਾਤਮਾ ਦੀ। ਸੋ ਮੈਨੂੰ ਤਾਂ ਵਧੀਆ ਹੀ ਲੱਗਦਾ ਹੁਣ ਵੀ ਆ ਰਹੇ ਨੇ ਗਾਣੇ। ਪਹਿਲਾਂ ਵਾਲੇ ਮੈਂ ਜਦੋਂ ਆਪਣੇ ਪੁਰਾਣੇ ਗਾਣੇ ਸੁਣਦਾ, ਕੋਈ ਪੰਦਰਾਂ ਅਠਾਰਾਂ ਸਾਲ ਪਹਿਲਾਂ ਵਾਲੇ, ਉਹ ਸੁਣ ਕੇ ਵੀ ਐਂ ਲੱਗਦਾ ਯਾਰ ਅੱਛਾ ਇੰਨੇ ਸਾਲ ਹੋ ਗਏ, ਅਠਾਰਾਂ ਸਾਲ ਪਹਿਲਾਂ ਆਇਆ ਸੀ, ਲਿਖਿਆ ਸੀ, ਆਇਆ ਸੀ ਗਾਣਾ ਇਹ, ਅੱਛਾ ਉਦੋਂ ਵੀ ਚੱਲਿਆ ਸੀ ਗਾਣਾ।
ਔਰ ਐਵਰਗ੍ਰੀਨ ਹੁੰਦੇ ਨੇ ਹਮੇਸ਼ਾ ਹੀ, ਮੋਸਟ ਆਫ the time ਤੁਹਾਡੇ ਗਾਣੇ ਐਵਰਗ੍ਰੀਨ ਨੇ।
ਅਤੇ ਨਹੀਂ ਨਹੀਂ, ਬਹੁਤ ਸਾਰੇ ਗਾਣੇ ਐਵਰਗ੍ਰੀਨ, ਮੇਰੇ ਇਕੱਲੇ ਦੇ ਨਹੀਂ, ਬਹੁਤ ਸਾਰੇ ਗਾਣੇ ਜਿਹੜੇ ਸਾਡੇ ਤੋਂ ਪਹਿਲਾਂ ਵਾਲੇ ਸੀ, ਉਹ ਤਾਂ ਉਹ ਤਾਂ ਜ਼ਿਆਦਾ ਉਹਨਾਂ ਦੀ ਲਾਈਫ ਲੰਬੀ ਆ ਉਹ ਗਾਣਿਆਂ ਦੀ। ਪਰ ਹੁਣ ਵਾਲੇ ਗਾਣੇ ਵੀ, ਹੁਣ ਵਾਲੇ ਗਾਣੇ ਸਾਨੂੰ ਐਂ ਲੱਗਦਾ ਵੀ ਘੱਟ ਟਾਈਮ ਚੱਲਦੇ ਨੇ, ਪਰ ਪਤਾ ਨਹੀਂ ਇਹਨਾਂ 'ਚੋਂ ਕਿਹੜੇ ਗਾਣੇ, ਕਿਹਦੇ ਗਾਣੇ ਹੋਣਗੇ ਜਿਹੜੇ ਅਸੀਂ ਪੰਜਾਹ ਸਾਲਾਂ ਨੂੰ ਸੁਣਦੇ ਹੋਵਾਂਗੇ ਅਤੇ ਉਦੋਂ ਸੋਚਾਂਗੇ ਵੀ ਯਾਰ ਅੱਛਾ ਇਹ ਐਵਰਗਰੀਨ ਨੇ ਗਾਣੇ, ਜਿਹੜੇ ਜਿਨ੍ਹਾਂ ਨੂੰ ਅਸੀਂ ਹੁਣ ਕਹਿੰਦੇ ਹੋਵਾਂਗੇ ਜਿਹੜੇ ਗਾਣਿਆਂ ਨੂੰ ਵੀ ਯਾਰ ਨਹੀਂ ਇਹ ਹੁਣ ਗਾਣੇ ਵਧੀਆ ਨਹੀਂ। ਕਿਉਂਕਿ ਸਾਊਂਡ ਦੀ ਗੇਮ ਆ, ਮਿਊਜ਼ਿਕ ਦੀ ਗੇਮ ਆ, ਸਾਊਂਡ ਜਿਹੜੀ ਹੈ ਉਹ ਕਦੇ ਖਤਮ ਹੋ ਨਹੀਂ ਸਕਦੀ, ਫੇਲ ਹੋ ਨਹੀਂ ਸਕਦੀ ਸਰ।
ਸੋ ਇੱਕ ਸਵਾਲ, ਅ, ਦਿਲਜੀਤ ਗਏ ਨੇ Met Gala, ਤੁਸੀਂ ਵੀ ਦੇਖਿਆ ਹੋਣਾ, ਉਹਨਾਂ ਦੀਆਂ ਲੁੱਕਸ ਬਹੁਤ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਹੈ ਨਾ? ਸੋ ਬੈਂਚਮਾਰਕ ਸੈੱਟ ਕੀਤਾ ਉਹਨਾਂ ਨੇ ਆਪਣੀ ਇੰਡਸਟਰੀ ਦੇ ਵਿੱਚ, ਸੋ ਉਹਨਾਂ ਦੇ ਬਾਰੇ ਕੁਝ ਦੋ ਲਾਈਨਾਂ ਬੰਟੀ, ਅਗਰ ਤੁਸੀਂ ਚਾਹੇ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਚਾਹੇ ਨਾਰਮਲੀ ਅਗਰ ਕੁਝ ਕਹਿਣਾ ਚਾਹੋ ਤਾਂ ਜ਼ਰੂਰ ਕਹੋ।
ਸੀ ਜਦੋਂ ਅਸੀਂ ਦੇਖੋ, ਜਦੋਂ ਅਸੀਂ ਕਦੇ ਕਿਸੇ ਚੀਜ਼ ਦਾ ਕੋਰਸ ਕਰਨਾ ਹੁੰਦਾ ਨਾ, ਭਾਵੇਂ ਅਸੀਂ ਡਾਕਟਰੀ ਦਾ ਕੋਰਸ ਕਰਨਾ, ਭਾਵੇਂ ਵਕੀਲ ਬਣਨਾ ਕਿਸੇ ਨੇ, ਭਾਵੇਂ ਕਿਸੇ ਨੇ ਪੀ ਐਚ ਡੀ ਕਰਨੀ ਆ, ਸੋ ਸਾਨੂੰ ਸਿਲੇਬਸ ਲੈਣਾ ਪੈਂਦਾ ਕਿਸੇ ਚੀਜ਼ ਦਾ, ਹੈ ਨਾ। ਸਾਡੇ ਮਿਊਜ਼ਿਕ ਦੇ ਵਿੱਚ ਇਸ ਯੁੱਗ 'ਚ ਦਿਲਜੀਤ ਹੋਣੀ ਤਾਂ ਇੱਕ ਸਿਲੇਬਸ ਨੇ। ਸਾਨੂੰ ਤਾਂ ਸਾਨੂੰ ਵੀ ਅਤੇ ਆਉਣ ਵਾਲੀਆਂ ਆਉਣ ਵਾਲੇ ਵੀ ਮਿਊਜ਼ਿਕ 'ਚ ਜਿਨ੍ਹਾਂ ਲੋਕਾਂ ਨੇ ਆਉਣਾ ਅਤੇ ਜਿਹੜੀਆਂ ਚੀਜ਼ਾਂ ਉਹ ਕਰ ਰਹੇ ਨੇ ਇੰਨੇ ਸਾਲਾਂ ਤੋਂ, ਪੰਦਰਾਂ ਅਠਾਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ, ਸੋ ਸਿੱਖਣ ਵਾਲੀਆਂ ਹੀ ਨੇ, ਕੇਸ ਸਟੱਡੀ ਹੈ ਇੱਕ। ਸੋ ਉਹਨਾਂ ਤੋਂ ਸਿੱਖ ਕੇ ਬਾਕੀ ਸਾਰੇ ਕਰ ਸਕਦੇ ਨੇ। ਇਹ ਬੜੀ ਪ੍ਰਾਊਡ ਵਾਲੀ ਗੱਲ ਆ। ਮੈਂ ਤਾਂ ਪਹਿਲੇ ਹਫ਼ਤੇ ਦਸ ਦਿਨਾਂ ਦਾ ਹੀ ਪਤਾ ਸੀ ਕਿ ਉਹਨਾਂ ਨੇ ਜਾਣਾ, ਪਰ ਬਹੁਤ ਐਕਸਾਈਟਿਡ ਸੀ ਵੀ ਕਿਵੇਂ ਦੀਆਂ ਲੁੱਕਸ ਹੋਣਗੀਆਂ। ਜਦੋਂ ਲੁੱਕਸ ਵੇਖੀਆਂ ਮੈਂ ਸਵੇਰੇ ਉੱਠ ਕੇ ਅੱਜ, ਅਤੇ ਮੈਂ ਵੀ ਸਟੋਰੀਆਂ ਸਟੋਰੀਆਂ ਪਾਈਆਂ, ਉਹਨਾਂ ਨੂੰ ਟੈਕਸਟ ਵੀ ਕੀਤਾ, ਵਧਾਈਆਂ ਦਿੱਤੀਆਂ, ਕਿਉਂਕਿ ਹਰੇਕ ਵਾਰੀ ਜਦੋਂ ਸੀ ਦੇਖੋ ਉਹ ਸਾਰੀਆਂ ਚੀਜ਼ਾਂ ਛੱਡ ਕੇ ਸਾਡੇ ਵਰਗੇ ਲੋਕ, ਮੇਰੇ ਵਰਗੇ ਹੋਰ ਵੀ ਕਈ ਮਿਊਜ਼ਿਕ 'ਚ ਕੰਮ ਕਰਨ ਵਾਲੇ, ਅਸੀਂ ਚੌਵੀ ਘੰਟਿਆਂ 'ਚੋਂ ਮੈਨੂੰ ਲੱਗਦਾ ਅੱਠ ਦਸ ਘੰਟੇ ਕੰਮ ਨੂੰ ਦਿੰਦੇ ਹੋਵਾਂਗੇ, ਦੋ ਚਾਰ ਘੰਟੇ ਉਰਾਂ ਪਰਾਂ ਮਿਲਦੇ ਵੀ ਹੋਵਾਂਗੇ ਲੋਕਾਂ ਨੂੰ, ਘੰਟਾ ਦੋ ਘੰਟੇ ਪਾਰਟੀ ਵੀ ਕਰਦੇ ਨੇ ਸਾਡੇ ਵਰਗੇ ਹੋਰ ਵੀ ਮਿਊਜ਼ਿਕ 'ਚ ਕੰਮ ਕਰਨ ਵਾਲੇ ਆਰਟਿਸਟ। ਦਿਲਜੀਤ ਹੋਣੀ ਇਕਲੌਤੇ ਨੇ ਜਿਹੜੇ ਚੌਵੀ ਘੰਟਿਆਂ ਦੇ ਵਿੱਚੋਂ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਘੰਟੇ ਸਿਰਫ ਕੰਮ ਹੀ ਕਰਦੇ ਨੇ। ਉਹ ਆਪਣੇ ਆਪ ਲਈ ਤਾਂ ਕਰ ਹੀ ਰਹੇ ਨੇ, ਉਹ ਪੰਜਾਬ ਲਈ, ਪੰਜਾਬੀਅਤ ਲਈ ਅਤੇ ਮਿਊਜ਼ਿਕ ਇੰਡਸਟਰੀ ਲਈ, ਸਾਡੇ ਲਈ ਅਤੇ ਆਉਣ ਵਾਲੀਆਂ ਮਿਊਜ਼ਿਕ 'ਚ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਉਹ ਕੰਮ ਕਰ ਰਹੇ ਨੇ। ਸੋ ਉਹਨਾਂ ਦਾ ਬਹੁਤ ਬਹੁਤ thank you ਅਤੇ ਉਹਨਾਂ ਦਾ ਦੇਣਾ ਆਪਾਂ ਦੇ ਹੀ ਨਹੀਂ ਸਕਦੇ ਕਦੇ। ਇਹ ਭਾਵੇਂ ਹੁਣ ਸਾਨੂੰ ਮਹਿਸੂਸ ਨਾ ਹੁੰਦਾ ਹੋਵੇ, ਪਰ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਸਮਿਆਂ 'ਚ ਮਹਿਸੂਸ ਹੋਊਗਾ।
ਸਹੀ ਗੱਲ ਹੈ। ਸੋ ਲਾਸਟ ਮੀਟਿੰਗ ਦਿਲਜੀਤ ਦੇ ਨਾਲ ਕਦੋਂ ਹੋਈ ਹੈ ਤੁਹਾਡੀ?
ਹਾਂ, ਲਾਸਟ ਮੈਨੂੰ ਲੱਗਦਾ ਗੱਲ ਹੁੰਦੀ ਰਹਿੰਦੀ ਹੈ, ਪਰ ਮਿਲਿਆਂ ਨੂੰ ਹੋ ਗਿਆ ਮੈਨੂੰ। ਹਾਂ ਹਾਂ ਹਾਂ, ਪਰ ਉਹ ਉੱਥੇ ਮੈਂ ਉੱਥੇ ਮਿਲ ਮਿਲ ਨਹੀਂ ਹੋਇਆ, ਪਰ ਸਾਡੀ ਗੱਲ ਹੁੰਦੀ ਰਹਿੰਦੀ ਹੈ। ਮਿਲੇ ਮੈਨੂੰ ਲੱਗਦਾ ਮੈਂ ਜੋੜੀ ਦੀ ਸੈੱਟ 'ਤੇ ਮਿਲਿਆ ਸੀਗਾ। ਹਾਂਜੀ ਹਾਂਜੀ।
ਸੋ ਇੱਕ ਲਾਸਟ ਸਵਾਲ ਬੰਟੀ, ਕਿੰਨੇ ਟਾਈਮ 'ਚ ਗਾਣਾ ਲਿਖ ਲੈਂਦੇ ਹੋ ਤੁਸੀਂ?
<laughs> ਮੈਂ ਤਾਂ ਮੈਨੂੰ ਐਂ ਲੱਗਦਾ ਜਿੰਨੇ ਮਿੰਟ ਦਾ ਗਾਣਾ ਹੁੰਦਾ, ਕਈ ਵਾਰੀ ਉਨੇ ਮਿੰਟ 'ਚ ਹੀ ਲਿਖਿਆ ਜਾਂਦਾ।
That's very very true. ਤੇ you are blessed soul and very congratulations for the film ਤੇ thank you so much for your precious time. So ਇਹ ਸੀ ਜੀ ਮੇਰੇ ਨਾਲ Bunty Bains, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਫਿਲਮ ਲੈ ਕੇ ਆ ਰਹੇ ਨੇ, ਸੋ ਫੁੱਲੀ ਜੋ ਉਹਨਾਂ ਨੂੰ ਸਪੋਰਟ ਕਰਨੀ ਹੈ ਆਪਾਂ। ਸੋ ਕਨਵਰਸੇਸ਼ਨ ਤੁਸੀਂ ਸੁਣੀ ਲਈ, ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਏਗੀ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।